ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਲੋਕ ਬੜੀ ਤੇਜ਼ੀ ਦੇ ਨਾਲ ਪਾਠ ਜਾਂ ਸਿਮਰਨ ਕਰਦੇ ਹਨ, ਉਸ ਨਾਲ ਕੀ ਹੁੰਦਾ ਹੈ? ਸੁਣਿਓ ਜੀ ਬੜੇ ਧਿਆਨ ਦੇ ਨਾਲ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਤਰਨ ਤਾਰਨ ਵਿਰਾਜਮਾਨ ਸਨ। ਉੱਥੇ ਇੱਕ ਜਵਾਹਰ ਸਿੰਘ ਨਾਮ ਦੇ ਪ੍ਰੇਮੀ ਨੇ ਬਾਬਾ ਨੰਦ ਸਿੰਘ ਜੀ ਨੂੰ ਆ ਕੇ ਬੇਨਤੀ ਕੀਤੀ, ਜੀ ਜਦੋਂ ਮੈਂ ਬਾਣੀ ਪੜ੍ਹਦਾ ਹਾਂ ਤਾਂ ਮੇਰਾ ਬਾਣੀ ਪੜ੍ਹਨ ਲੱਗਿਆਂ ਮਨ ਨਹੀਂ ਲੱਗਦਾ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਤੂੰ ਆਪਣਾ ਮਨ ਗੁਰੂ ਸਾਹਿਬਾਂ ਨੂੰ ਵੇਚ ਦੇਣਾ ਸੀ। ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ। ਬਾਬਾ ਜੀ ਨੇ ਫਰਮਾਇਆ, ਗੁਰਮੁਖਾ, ਜੇ ਤੇਰਾ ਅੰਮ੍ਰਿਤ ਛਕਿਆ ਹੋਇਆ ਹੈ ਫੇਰ ਵੀ ਤੇਰਾ ਬਾਣੀ ਪੜ੍ਹਨ ਵਿੱਚ ਮਨ ਨਹੀਂ ਲੱਗਦਾ। ਪ੍ਰੇਮੀ ਨੇ ਕਿਹਾ, ਜੀ ਮੇਰਾ ਮਨ ਨਹੀਂ ਲੱਗਦਾ ਹੈ। ਬਾਬਾ ਜੀ ਨੇ ਪ੍ਰੇਮੀ ਨੂੰ ਪੁੱਛਿਆ ਕਿ ਗੁਰਮੁਖਾ, ਤੂੰ ਕਿਸੇ ਮਹਾਂਪੁਰਖਾਂ ਦੀ ਸੰਗਤ ਕਰਦਾ ਹੈ? ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ, ਮੈਂ ਕਿਸੇ ਵੀ ਸੰਤਾਂ ਮਹਾਂਪੁਰਖਾਂ ਨੂੰ ਨਹੀਂ ਮੰਨਦਾ ਹਾਂ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਅਸੀਂ ਕੌਣ ਹਾਂ? ਅਸੀਂ ਵੀ ਤਾਂ ਸੰਤ ਮਹਾਂਪੁਰਖ ਹਾਂ। ਜੇਕਰ ਅਸੀਂ ਤੈਨੂੰ ਕੋਈ ਉਪਾਅ ਦੱਸਿਆ ਤਾਂ ਤੂੰ ਸਾਡੀ ਵੀ ਗੱਲ ਨਹੀਂ ਮੰਨਣੀ। ਅਸੀਂ ਤਾਂ ਕੁਝ ਨਹੀਂ ਕਰ ਸਕਦੇ। ਪ੍ਰੇਮੀ ਨੇ ਕਿਹਾ, ਜੀ ਮੈਨੂੰ ਕਈ ਬੰਦਿਆਂ ਨੇ ਤੁਹਾਡੀ ਦੱਸ ਪਾਈ ਹੈ ਕਿ ਕਲੇਰਾਂ ਵਾਲੇ ਮਹਾਂਪੁਰਖ ਹਰੇਕ ਸਮੱਸਿਆ ਦਾ ਹੱਲ ਕਰ ਦਿੰਦੇ ਹਨ। ਬਾਬਾ ਜੀ ਨੇ ਬਚਨ ਕੀਤਾ ਕਿ ਜੇ ਤੈਨੂੰ ਕਿਸੇ ਨੇ ਦੱਸ ਪਾਈ ਹੈ ਤਾਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰ। ਉਸ ਪ੍ਰੇਮੀ ਨੇ ਕਿਹਾ, ਜੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦਾ ਹਾਂ। ਬਾਬਾ ਜੀ ਨੇ ਫਰਮਾਇਆ ਕਿ ਤੂੰ ਝੂਠ ਬੋਲ ਰਿਹਾ ਹੈ, ਤੂੰ ਤਾਂ ਸੁਖਮਨੀ ਸਾਹਿਬ ਦੇ ਪਾਠ ਦੇ ਨੇੜੇ ਤੋਂ ਵੀ ਨਹੀਂ ਲੰਘਦਾ ਹੈ। ਪ੍ਰੇਮੀ ਨੇ ਕਿਹਾ, ਜੀ ਜਦੋਂ ਦਾ ਮੈਂ ਅੰਮ੍ਰਿਤ ਛਕਿਆ ਹੈ, ਮੈਂ ਉਦੋਂ ਤੋਂ ਕਦੇ ਵੀ ਝੂਠ ਨਹੀਂ ਬੋਲਿਆ। ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਝੂਠ ਬਹੁਤ ਜ਼ਿਆਦਾ ਚਲਾਕ ਹੈ। ਜਦੋਂ ਬੰਦਾ ਝੂਠ ਬੋਲਦਾ ਹੈ ਤਾਂ ਬੰਦਾ ਕਹਿੰਦਾ ਹੈ ਕਿ ਮੈਂ ਤਾਂ ਝੂਠ ਬੋਲਦਾ ਹੀ ਨਹੀਂ। ਜਿਹੜਾ ਬੰਦਾ ਝੂਠ ਬੋਲਦਾ ਹੈ ਉਹ ਬੰਦਾ ਤਾਂ ਕਹਿੰਦਾ ਹੈ ਕਿ ਮੈਂ ਤਾਂ ਸੱਚ ਹੀ ਬੋਲਦਾ ਹਾਂ।
ਬਾਬਾ ਜੀ ਨੇ ਫਰਮਾਇਆ, ਅਸੀਂ ਤਾਂ ਅਨਪੜ੍ਹ ਹਾਂ। ਗੁਰਮੁਖਾ, ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀ ਤਾਂ ਸੁਖਮਨੀ ਸਾਹਿਬ ਵਿੱਚ ਲਿਖੀ ਹੋਈ ਹੈ। ਫੇਰ ਬਾਬਾ ਜੀ ਨੇ ਬਚਨ ਕੀਤਾ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਨੀ ਪਰੇ। ਜੇ ਕੋ ਆਪਣਾ ਦੂਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ। ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗ ਇਹ ਹਉਮੈ ਛੋਰੇ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਸੁਖਮਨੀ ਸਾਹਿਬ ਜੀ ਦੇ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਫੇਰ ਬਚਨ ਕੀਤਾ, ਨਾਮ ਕੀ ਮਹਿਮਾ ਸੰਤ ਰਿੱਧ ਬਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ, ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀ ਵੀ ਸੁਖਮਨੀ ਸਾਹਿਬ ਵਿੱਚ ਲਿਖੀ ਹੋਈ ਹੈ। ਬਾਬਾ ਜੀ ਨੇ ਫੇਰ ਬਚਨ ਕੀਤਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ, ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀ ਵੀ ਸੁਖਮਨੀ ਸਾਹਿਬ ਵਿੱਚ ਲਿਖੀ ਹੋਈ ਹੈ। ਬਾਬਾ ਜੀ ਨੇ ਫੇਰ ਬਚਨ ਕੀਤਾ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਸਾਧ ਕੀ ਧੂਰ ਕਰੋ ਇਸਨਾਨ, ਸਾਧ ਊਪਰ ਜਾਈਐ ਕੁਰਬਾਨ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ, ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਪ੍ਰੇਮੀ ਨੇ ਕਿਹਾ, ਜੀ ਇਹ ਸਾਰੀਆਂ ਪੰਕਤੀਆਂ ਸੁਖਮਨੀ ਸਾਹਿਬ ਜੀ ਦੇ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਫਰਮਾਇਆ, ਤੂੰ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੈ ਜਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੇ ਪੈਰ ਧਰ ਕੇ ਲੰਘਦਾ ਹੈ? ਬਾਬਾ ਜੀ ਨੇ ਬਚਨ ਕੀਤਾ, ਸੁਖਮਨੀ ਸਾਹਿਬ ਤਾਂ ਚੰਗੇ ਮਹਾਂਪੁਰਖਾਂ ਨਾਲ ਜੋੜਦਾ ਹੈ ਅਤੇ ਚੰਗੇ ਮਹਾਂਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੋੜਦੇ ਹਨ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰ ਦੇ ਨਾਲ ਜੋੜਦੇ ਹਨ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਸੁਖਮਨੀ ਸਾਹਿਬ ਤਾਂ ਮਹਾਂਪੁਰਖਾਂ ਨਾਲ ਜੋੜਦਾ ਹੈ। ਸੁਖਮਨੀ ਸਾਹਿਬ ਕਿਹੜੇ ਮਹਾਂਪੁਰਖਾਂ ਨਾਲ ਜੋੜਦਾ ਹੈ? ਇਹ ਗੁਰੂ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਫਰਮਾਇਆ ਹੈ। ਸਾਧ ਨਾਮ ਨਿਰਮਲ ਤਾਂ ਕੇ ਕਰਮ, ਸਭ ਤੇ ਊਚ ਤਾਂ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਉਹ ਪ੍ਰੇਮੀ ਬਾਬਾ ਜੀ ਦੇ ਅੱਗੇ ਲੰਮਾ ਹੀ ਪੈ ਗਿਆ। ਪ੍ਰੇਮੀ ਨੇ ਕਿਹਾ, ਜੀ ਜਿਵੇਂ ਤੁਸੀਂ ਅੱਜ ਮੇਰੇ ਦਸਵੇਂ ਦਵਾਰ ਨੂੰ ਚਾਬੀ ਲਗਾਈ ਹੈ, ਉਵੇਂ ਕਿਸੇ ਨੇ ਨਹੀਂ ਲਗਾਈ। ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਂ ਕਰਦਾ ਸੀ, ਪਰ ਜਿਵੇਂ ਤੁਸੀਂ ਮੈਨੂੰ ਅੱਜ ਦੱਸਿਆ ਹੈ, ਮੈਂ ਪਾਠ ਉਸ ਤਰ੍ਹਾਂ ਨਹੀਂ ਕਰਦਾ ਸੀ। ਮੈਂ ਤਾਂ ਪੌਣੇ ਘੰਟੇ ਦੇ ਵਿੱਚ ਦੋ ਸੁਖਮਨੀ ਸਾਹਿਬ ਜੀ ਦੇ ਪਾਠ ਕਰ ਦਿੰਦਾ ਸੀ। ਪ੍ਰੇਮੀ ਨੇ ਬਾਬਾ ਜੀ ਨੂੰ ਲੰਮਾ ਪੈ ਕੇ ਮੱਥਾ ਟੇਕਿਆ। ਸਾਧ ਸੰਗਤ ਜੀ, ਜਦੋਂ ਬੰਦਾ ਪਾਠ ਜਾਂ ਨਿਤਨੇਮ ਤੇਜ਼ੀ ਨਾਲ ਕਰਦਾ ਹੈ ਤਾਂ ਬੰਦੇ ਦੇ ਦਿਲ ਦੀ ਧੜਕਣ ਤੇਜ਼ ਚੱਲਦੀ ਹੈ, ਬੰਦੇ ਦਾ ਬੀਪੀ ਹਾਈ ਹੋ ਜਾਂਦਾ ਹੈ, ਜਿਸ ਨਾਲ ਬੰਦੇ ਦੇ ਸਵਾਸ ਵੀ ਤੇਜ਼ੀ ਨਾਲ ਚੱਲਣ ਲੱਗ ਜਾਂਦੇ ਹਨ। ਇੱਕ ਆਮ ਬੰਦੇ ਦੇ ਇੱਕ ਦਿਨ ਵਿੱਚ 24,000 ਸਵਾਸ ਨਿਕਲਦੇ ਹਨ। ਜੇ ਬੰਦਾ ਪਾਠ ਜਾਂ ਨਿਤਨੇਮ ਨੂੰ ਤੇਜ਼ੀ ਨਾਲ ਕਰਦਾ ਹੈ ਤਾਂ ਉਸਦੇ ਸਵਾਸ ਵੀ ਤੇਜ਼ੀ ਨਾਲ ਚੱਲਦੇ ਹਨ। ਸਵਾਸ ਤੇਜ਼ੀ ਨਾਲ ਚੱਲਣ ਦੇ ਕਾਰਨ 24,000 ਸਵਾਸਾਂ ਦੀ ਥਾਂ ਤੇ 28,000 ਸਵਾਸ ਨਿਕਲਣ ਲੱਗ ਜਾਂਦੇ ਹਨ। ਆਪਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਪਰਮਾਤਮਾ ਨੇ ਹਰੇਕ ਬੰਦੇ ਨੂੰ ਗਿਣ ਕੇ ਸਵਾਸ ਬਖਸ਼ੇ ਹਨ। ਜਦੋਂ ਬੰਦੇ ਦੇ ਸਵਾਸ ਥੋੜ੍ਹੇ ਸਮੇਂ ਵਿੱਚ ਜ਼ਿਆਦਾ ਨਿਕਲਦੇ ਹਨ ਤਾਂ ਬੰਦੇ ਦੀ ਉਮਰ ਘਟਦੀ ਹੈ। ਹੁਣ ਮੰਨ ਲਵੋ, ਜੇ ਪਰਮਾਤਮਾ ਨੇ ਹਰ ਰੋਜ਼ 24,000 ਸਵਾਸਾਂ ਦੇ ਹਿਸਾਬ ਨਾਲ ਇੱਕ ਬੰਦੇ ਨੂੰ 80 ਸਾਲ ਦੀ ਉਮਰ ਬਖਸ਼ੀ ਹੈ ਤੇ ਉਹ ਬੰਦਾ ਹਰ ਰੋਜ਼ ਆਪਣੇ ਸਵਾਸ ਡੇਢੇ ਜਾਂ ਦੁੱਗਣੇ ਖਰਚ ਕਰਦਾ ਹੈ, ਤਾਂ ਉਸ ਬੰਦੇ ਦਾ ਭੋਗ 60 ਸਾਲ ਜਾਂ 40 ਸਾਲ ਦੀ ਉਮਰ ਵਿੱਚ ਹੀ ਪੈ ਜਾਂਦਾ ਹੈ। ਜਿਹੜੇ ਬੰਦੇ ਕਾਮੀ, ਕ੍ਰੋਧੀ, ਲੋਭੀ, ਹੰਕਾਰੀ ਹੁੰਦੇ ਹਨ, ਉਹਨਾਂ ਦੇ ਸਵਾਸ ਦੁੱਗਣੇ ਤਿੱਗਣੇ ਨਿਕਲਦੇ ਹਨ।
ਜਿਹੜੇ ਹਰ ਵੇਲੇ ਗੁੱਸੇ ਵਿੱਚ ਰਹਿੰਦੇ ਹਨ, ਨਾਮ ਨਹੀਂ ਜਪਦੇ, ਉਹਨਾਂ ਦਾ ਭੋਗ ਵੀ ਜਲਦੀ ਹੀ ਪੈ ਜਾਂਦਾ ਹੈ। ਜਿਹੜਾ ਬੰਦਾ ਸਹਿਜ ਦੇ ਨਾਲ ਸਿਮਰਨ ਕਰਦਾ ਹੈ, ਬਾਣੀ ਪੜ੍ਹਦਾ ਹੈ, ਉਸਦੇ ਸਵਾਸ ਵੀ ਸਹਿਜ ਦੇ ਵਿੱਚ ਆ ਜਾਂਦੇ ਹਨ। ਉਸ ਬੰਦੇ ਦੇ 24,000 ਸਵਾਸ ਨਿਕਲਣ ਦੀ ਥਾਂ 20,000 ਜਾਂ 18,000 ਸਵਾਸ ਹੀ ਨਿਕਲਦੇ ਹਨ। ਜਿਹੜਾ ਬੰਦਾ ਨਿਤਾ ਪ੍ਰਤੀ ਇਸ ਤਰ੍ਹਾਂ ਸਹਿਜ ਦੇ ਨਾਲ ਸਿਮਰਨ ਕਰਦਾ ਹੈ, ਉਸ ਦਾ ਸੁਭਾਅ ਹੀ ਬਣ ਜਾਂਦਾ ਹੈ। ਉਹ ਹਰ ਕੰਮ ਹੀ ਸਹਿਜ ਨਾਲ ਕਰਨ ਲੱਗ ਜਾਂਦਾ ਹੈ, ਜਿਸ ਨਾਲ ਉਸਦੇ ਸਵਾਸ ਘੱਟ ਨਿਕਲਦੇ ਹਨ। ਉਸਦੇ ਹਰ ਰੋਜ਼ ਹੀ ਸਵਾਸ ਬਚਣ ਲੱਗ ਜਾਂਦੇ ਹਨ, ਜਿਸ ਨਾਲ ਉਸਦੀ ਉਮਰ ਲੰਬੀ ਹੁੰਦੀ ਹੈ। ਜੋ ਨਿਤਨੇਮ ਹੈ, ਇਹ ਦਿਲ ਤੇ ਦਿਮਾਗ ਦੀ ਰੈਸਟ ਹੈ। ਜਿਵੇਂ ਕੋਈ ਮਸ਼ੀਨ ਲਗਾਤਾਰ ਚੱਲ ਰਹੀ ਹੋਵੇ ਤਾਂ ਕੋਈ ਸਿਆਣਾ ਬੰਦਾ ਕਹਿੰਦਾ ਹੈ ਕਿ ਇਸ ਮਸ਼ੀਨ ਨੂੰ ਥੋੜ੍ਹੀ ਦੇਰ ਬੰਦ ਕਰ ਦਿਓ, ਇਸ ਨੂੰ ਆਰਾਮ ਦਵਾ ਦਿਓ ਤਾਂ ਜੋ ਇਹ ਠੰਡੀ ਹੋ ਜਾਵੇ। ਜੇ ਇਸ ਮਸ਼ੀਨ ਨੂੰ ਬੰਦ ਨਾ ਕੀਤਾ ਤਾਂ ਇਹ ਸੜ ਜਾਵੇਗੀ। ਉਵੇਂ ਹੀ ਬੰਦਾ ਸਾਰਾ ਦਿਨ ਕਬੀਲਦਾਰੀ ਵਿੱਚ, ਕੰਮਕਾਰ ਵਿੱਚ, ਫਿਕਰਾਂ ਵਿੱਚ ਭੱਜਿਆ ਫਿਰਦਾ ਹੈ। ਹਰ ਬੰਦੇ ਨੂੰ ਕਿਸੇ ਨਾ ਕਿਸੇ ਗੱਲ ਦੀ ਟੈਨਸ਼ਨ ਹੈ। ਲਗਾਤਾਰ ਬੰਦੇ ਦੇ ਦਿਲ ਤੇ ਦਿਮਾਗ ਤੇ ਲੋਡ ਪਿਆ ਰਹਿੰਦਾ ਹੈ। ਜਦੋਂ ਇਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਸਾਹਿਬਾਂ ਦਾ ਧਿਆਨ ਧਰ ਕੇ ਸਹਿਜ ਨਾਲ ਨਿਤਨੇਮ ਸਿਮਰਨ ਕਰਦਾ ਹੈ, ਤਾਂ ਇਸਦੇ ਵੀ ਫਿਕਰਾਂ ਵਾਲੀ ਮਸ਼ੀਨ ਦਾ ਸਵਿੱਚ ਬੰਦ ਹੋ ਜਾਂਦਾ ਹੈ। ਇਸਦੇ ਦਿਲ ਤੇ ਦਿਮਾਗ ਨੂੰ ਰੈਸਟ ਮਿਲ ਜਾਂਦੀ ਹੈ, ਨਾਲੇ ਗੁਰੂ ਸਾਹਿਬਾਂ ਦੀ ਕਿਰਪਾ ਹੋ ਜਾਂਦੀ ਹੈ। ਇਸਦੇ ਮਨ ਨੂੰ ਧੀਰਜ ਤੇ ਸੰਤੋਖ ਆ ਜਾਂਦਾ ਹੈ ਕਿ ਕੋਈ ਗੱਲ ਨਹੀਂ ਹੈ, ਗੁਰੂ ਸਾਹਿਬ ਆਪੇ ਸਾਰੇ ਫਿਕਰਾਂ ਦੁੱਖਾਂ ਨੂੰ ਦੂਰ ਕਰਨਗੇ। ਫੇਰ ਇਸਦੇ ਮਨ ਵਿੱਚ ਨਵੀਂ ਐਨਰਜੀ ਭਰ ਜਾਂਦੀ ਹੈ। ਪਰ ਜੇ ਬੰਦਾ ਕਾਹਲੀ ਕਾਹਲੀ ਫਿਕਰ ਨਾਲ ਪਾਠ ਕਰਦਾ ਹੈ ਕਿ ਉਹ ਵੀ ਕੰਮ ਕਰਨ ਜਾਣਾ ਹੈ, ਆਹ ਵੀ ਕੰਮ ਕਰਨਾ ਹੈ, ਫੇਰ ਇਸ ਦੀਆਂ ਤਾਰਾਂ ਰੱਬ ਦੇ ਨਾਲ ਨਹੀਂ ਜੁੜਦੀਆਂ ਤੇ ਇਸ ਨੂੰ ਐਨਰਜੀ ਨਹੀਂ ਮਿਲਦੀ, ਨਾ ਹੀ ਇਸ ਦੇ ਦਿਲ ਤੇ ਦਿਮਾਗ ਨੂੰ ਰੈਸਟ ਮਿਲਦੀ ਹੈ, ਕਿਉਂਕਿ ਇਸ ਨੂੰ ਗੁਰਬਾਣੀ ਦੀ ਕੋਈ ਸਮਝ ਨਹੀਂ ਆਉਂਦੀ ਕਿ ਗੁਰਬਾਣੀ ਕੀ ਕਹਿ ਰਹੀ ਹੈ। ਇਸੇ ਤਰ੍ਹਾਂ ਉਸ ਪ੍ਰੇਮੀ ਨੂੰ ਵੀ ਗੁਰਬਾਣੀ ਦੀ ਕੋਈ ਸਮਝ ਨਹੀਂ ਆਉਂਦੀ ਸੀ ਕਿ ਸੁਖਮਨੀ ਸਾਹਿਬ ਜੀ ਦੇ ਵਿੱਚ ਕੀ ਲਿਖਿਆ ਹੋਇਆ ਹੈ। ਕੁਝ ਸਮੇਂ ਬਾਅਦ ਉਹ ਪ੍ਰੇਮੀ nanaksar baba nand singh ji ਦੇ ਕੋਲ ਆਇਆ। ਉਸ ਪ੍ਰੇਮੀ ਨੇ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ।
ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਸੁਣਾ ਗੁਰਮੁਖਾ, ਹੁਣ ਤੇਰਾ ਕੀ ਹਾਲ ਹੈ? ਤੇਰਾ ਮਨ ਗੁਰਬਾਣੀ ਦੇ ਵਿੱਚ ਜੁੜਦਾ ਹੈ ਜਾਂ ਨਹੀਂ? ਉਸ ਪ੍ਰੇਮੀ ਨੇ ਕਿਹਾ, ਜੀ ਮੈਨੂੰ ਹੁਣ ਪਾਠ ਕਰਦੇ ਹੋਏ ਬਹੁਤ ਹੀ ਜ਼ਿਆਦਾ ਆਨੰਦ ਆਉਂਦਾ ਹੈ। ਮੈਂ ਪਾਠ ਤਾਂ ਪਹਿਲਾਂ ਵੀ ਕਰਦਾ ਸੀ, ਪਰ ਪਹਿਲਾਂ ਮੈਂ ਪੌਣੇ ਘੰਟੇ ਵਿੱਚ ਦੋ ਸੁਖਮਨੀ ਸਾਹਿਬ ਜੀ ਦੇ ਪਾਠ ਕਰ ਦਿੰਦਾ ਸੀ, ਪਰ ਜਿਵੇਂ ਤੁਸੀਂ ਮੈਨੂੰ ਪਾਠ ਕਰਨ ਦੀ ਵਿਧੀ ਦੱਸੀ ਹੈ, ਉਸ ਵਿਧੀ ਦੇ ਨਾਲ ਹੁਣ ਸੁਖਮਨੀ ਸਾਹਿਬ ਜੀ ਦੀਆਂ ਕੇਵਲ ਦੋ ਹੀ ਅਸ਼ਟਪਦੀਆਂ ਹੁੰਦੀਆਂ ਹਨ। ਹੁਣ ਮੇਰਾ ਬਾਣੀ ਪੜ੍ਹਨ ਵਿੱਚ ਬਹੁਤ ਜ਼ਿਆਦਾ ਮਨ ਲੱਗਦਾ ਹੈ। ਆਪ ਜੀ ਨੇ ਮੇਰੇ ਉੱਪਰ ਮਿਹਰ ਕਰ ਦਿੱਤੀ ਹੈ। ਮੇਰੇ ਮਨ ਵਿੱਚ ਬਹੁਤ ਵੱਡਾ ਭੁਲੇਖਾ ਸੀ ਕਿ ਸੰਤਾਂ ਮਹਾਂਪੁਰਖਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਬਾਣੀ ਪੜ੍ਹਨ ਤੇ ਮਨ ਇਸ ਲਈ ਨਹੀਂ ਲੱਗਦਾ ਕਿਉਂਕਿ ਬਾਣੀ ਵਿੱਚ ਜੋ ਗੁਰੂ ਸਾਹਿਬਾਂ ਨੇ ਹੁਕਮ ਕੀਤਾ ਹੈ, ਅਸੀਂ ਉਸ ਹੁਕਮ ਤੇ ਨਹੀਂ ਚੱਲਦੇ। ਅਸੀਂ ਉਸ ਬਾਣੀ ਨੂੰ ਪੜ੍ਹ ਕੇ ਉਸਦੇ ਅਰਥ ਨਹੀਂ ਸਮਝਦੇ ਕਿ ਬਾਣੀ ਸਾਨੂੰ ਕੀ ਕਹਿ ਰਹੀ ਹੈ। ਅਸੀਂ ਬਾਣੀ ਨੂੰ ਬਹੁਤ ਤੇਜ਼ੀ ਨਾਲ ਪੜ੍ਹਦੇ ਹਾਂ, ਇਸ ਲਈ ਬਾਣੀ ਦੀ ਸਮਝ ਨਹੀਂ ਆਉਂਦੀ, ਜਿਸ ਕਰਕੇ ਬਾਣੀ ਦਾ ਰਸ ਨਹੀਂ ਆਉਂਦਾ ਅਤੇ ਬਾਣੀ ਪੜ੍ਹਨ ਸਮੇਂ ਬਾਣੀ ਵਿੱਚ ਮਨ ਨਹੀਂ ਲੱਗਦਾ, ਕਿਉਂਕਿ ਜਿਸ ਚੀਜ਼ ਦੀ ਬੰਦੇ ਨੂੰ ਸਮਝ ਨਹੀਂ ਆਉਂਦੀ, ਉਹ ਕੰਮ ਕਰਨ ਵਿੱਚ ਬੰਦੇ ਦਾ ਮਨ ਕਦੇ ਵੀ ਨਹੀਂ ਲੱਗਦਾ। ਇਸ ਤਰ੍ਹਾਂ ਬਾਬਾ ਜੀ ਨੇ ਉਸ ਪ੍ਰੇਮੀ ਨੂੰ ਸੁਮੱਤ ਬਖਸ਼ੀ। ਉਹ ਪ੍ਰੇਮੀ ਸਾਰੀ ਜ਼ਿੰਦਗੀ ਬਾਬਾ ਜੀ ਦੀ ਸੇਵਾ ਅਤੇ ਸੰਗਤ ਕਰਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।